ਨਮਸਕਾਰ, ਵੇਖ ਰਹੇ ਹੋ ਤੁਸੀਂ Punjab Tv Prime ਤੇ ਇਸ ਵੇਲੇ ਦੀ ਵੱਡੀ ਖਬਰ ਆ ਰਹੀ ਹੈ ਗੜਸ਼ੰਕਰ ਦੇ ਪਿੰਡ ਪੋਸੀ ਤੋਂ, ਜਿੱਥੇ ਕਿ ਦੋ ਗੱਡੀਆਂ ਦੀ ਭਿਆਨਕ ਟੱਕਰ ਤੋਂ ਬਾਅਦ ਇੱਕ ਗੱਡੀ ਨਹਿਰ ਦੇ ਵਿੱਚ ਡਿੱਗ ਗਈ ਹੈ ਤੇ ਜਿਸ ਦੇ ਵਿੱਚ ਚਾਰ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋ ਗਏ ਹਨ। ਮਿਲੀ ਜਾਣਕਾਰੀ ਦੇ ਮੁਤਾਬਕ ਬਿਸਤ ਦੁਆਬਾ ਨਹਿਰ ਤੇ ਪੈਂਦੇ ਪਿੰਡ ਪੋਸੀ ਦੇ ਬੱਸ ਸਟੈਂਡ ਕੋਲ ਅੱਜ ਦੋ ਗੱਡੀਆਂ ਦੀ ਟੱਕਰ ਹੋ ਗਈ ਤੇ ਇੱਕ ਗੱਡੀ ਨਹਿਰ ਦੇ ਵਿੱਚ ਡਿੱਗਣ ਦਾ ਮਾਮਲਾ ਸਾਹਮਣੇ ਆਇਆ ਹੈ ਤੇ ਜਿਸ ਦੀ ਸੀਸੀਟੀਵੀ ਫੁਟੇਜ ਵੀ ਸਾਹਮਣੇ ਆਈ ਹੈ। ਸੀਸੀਟੀਵੀ ਫੁਟੇਜ ਦੇ ਵਿੱਚ ਸਾਫ਼ ਵਿਖਾਈ ਦੇ ਰਿਹਾ ਹੈ ਕਿ ਦੋਨਾਂ ਗੱਡੀਆਂ ਦੀ ਕਿੰਨੀ ਜ਼ਬਰਦਸਤ ਟੱਕਰ ਹੋਈ ਤੇ ਕਿਵੇਂ ਦੋ ਗੱਡੀਆਂ ਟਕਰਾਉਣ ਤੋਂ ਬਾਅਦ ਇੱਕ ਗੱਡੀ ਨਹਿਰ ਦੇ ਵਿੱਚ ਗਿਰ ਜਾਂਦੀ ਹੈ। ਇੱਕ ਆਲਟੋ ਕਾਰ ਪਿੰਡ ਪੋਸੀ ਵਾਲੀ ਸਾਈਡ ਤੋਂ ਆ ਰਹੀ ਸੀ ਤਾਂ ਗੜਸ਼ੰਕਰ ਤੋਂ ਇੱਕ ਇਨੋਵਾ ਕਾਰ ਕੋਟ ਫਤੂਹੀ ਵੱਲ ਕਿਸੇ ਵਿਆਹ ਦੇ ਪ੍ਰੋਗਰਾਮ ਦੇ ਵਿੱਚ ਸ਼ਾਮਲ ਹੋਣ ਜਾ ਰਹੀ ਸੀ। ਆਲਟੋ ਕਾਰ ਜੋ ਕਿ ਰਾਹਗੀਰਾਂ ਦੇ ਦੱਸਣ ਦੇ ਮੁਤਾਬਕ ਬੜੀ ਤੇਜ਼ ਰਫ਼ਤਾਰ ਦੇ ਵਿੱਚ ਸੀ ਤੇ ਉਹ ਇਨੋਵਾ ਕਾਰ ਦੇ ਨਾਲ ਜਾ ਟਕਰਾਈ, ਜਿਸ ਦੇ ਨਾਲ ਇਹ ਭਿਆਨਕ ਹਾਦਸਾ ਵਾਪਰ ਗਿਆ ਤੇ ਇਨੋਵਾ ਕਾਰ ਚਾਲਕ ਸਮੇਤ ਨਹਿਰ ਦੇ ਵਿੱਚ ਜਾ ਡਿੱਗੀ ਤੇ ਦੂਸਰੇ ਪਾਸੇ ਆਲਟੋ ਕਾਰ ਦੇ ਵਿੱਚ ਸਵਾਰ ਚਾਰ ਵਿਅਕਤੀ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋ ਗਏ, ਜਿਨ੍ਹਾਂ ਨੂੰ ਨਜ਼ਦੀਕੀ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ। ਇਨੋਵਾ ਗੱਡੀ ਚਾਲਕ ਰਜਿੰਦਰ ਕੁਮਾਰ ਪੁੱਤਰ ਪਰਸਰਾਮ, ਜੋ ਦੀਪ ਕਲੋਨੀ ਦਾ ਰਹਿਣ ਵਾਲਾ ਦੱਸਿਆ ਜਾ ਰਿਹਾ ਹੈ। ਇਸ ਸਬੰਧ ਦੇ ਵਿੱਚ ਸੈਲਾ ਚੌਕੀ ਮੁਲਾਜ਼ਮ ਸੁਰਜੀਤ ਸਿੰਘ ਨੇ ਦੱਸਿਆ ਕਿ ਮੌਕੇ ਉੱਤੇ ਪਹੁੰਚ ਕੇ ਜ਼ਖਮੀਆਂ ਨੂੰ ਹਸਪਤਾਲ ਦੇ ਵਿੱਚ ਭੇਜ ਦਿੱਤਾ ਗਿਆ ਹੈ ਤੇ ਗੱਡੀ ਨੂੰ ਨਹਿਰ ਦੇ ਬਾਹਰ ਕਢਵਾਇਆ ਜਾ ਰਿਹਾ ਹੈ ਤੇ ਉਸ ਤੋਂ ਬਾਅਦ ਬਿਆਨਾਂ ਦੇ ਆਧਾਰ ਉੱਤੇ ਬਣਦੀ ਕਾਰਵਾਈ ਕੀਤੀ ਜਾਵੇਗੀ। ਗੜਸ਼ੰਕਰ ਤੋਂ Punjab Tv Prime ਦੇ ਲਈ ਬਿੱਟੂ ਚੌਹਾਨ ਦੀ ਰਿਪੋਰਟ।
ਸਰ, ਇਹ ਜਿਹੜੀ ਨੋਵਾ ਗੱਡੀ ਸੀਗੀ, ਰਜਿੰਦਰ ਸਿੰਘ ਨੂੰ ਚਲਾ ਰਹੇ ਸੀਗੇ, ਇਹ ਆਰਡੀਸੀ ਗੜ੍ਹਸ਼ੰਕਰ ਤੋਂ ਇੱਧਰ ਕੋਟਵਾਲ ਜਾ ਰਹੀ ਸੀਗੀ। ਆ ਦੂਜੀ ਆਲਟੋ ਗੱਡੀ ਦੇ ਵਿੱਚ ਚਾਰ ਬੰਦੇ ਸਵਾਰ ਸੀਗੇ। ਇਹ ਪੋਸੀ ਨੂੰ ਆ ਕੇ ਇੱਧਰ ਕ੍ਰਾਸ ਕਰਕੇ ਨਹਿਰ ਨੂੰ ਜਾ ਰਹੇ ਬੜੀ ਤੇਜ਼ੀ ਦੇ ਨਾਲ, ਜਦ ਕਿ ਇਹਨਾਂ ਨੇ ਦੇਖਿਆ ਨਹੀਂ, ਆਪਸ ਵਿੱਚ ਟਕਰਾ ਗਏ। ਗੱਡੀ ਉਹਨਾਂ ਦੇ ਇੱਕ ਨਹਿਰ 'ਚ ਡਿੱਗ ਪਈ, ਇਹ ਗੱਡੀਆਂ ਦੇ ਸੱਟ ਲੱਗ ਗਈ ਬੰਦਿਆਂ ਦੇ। ਇਹਨਾਂ ਨੂੰ ਹਸਪਤਾਲ ਦਾਖਲ ਕਰਵਾਇਆ ਗਿਆ, ਬਾਕੀ ਕਾਰਵਾਈ ਚੱਲਦੀ।
ਅਗਲੀ ਕਾ
ਹਾਂਜੀ, ਹਸਪਤਾਲ ਜਾ ਕੇ ਇਹਨਾਂ ਨੂੰ ਪੁੱਛੀਏ।
ਇਹ ਪਤਾ ਲੱਗ ਸਕਿਆ ਜਿਹੜੇ ਦੂਸਰੀ
ਇਹਨਾਂ ਦੇ ਚਾਰ ਬੰਦਿਆਂ ਦਾ ਨਹੀਂ ਪਤਾ ਲੱਗਾ, ਉਹ ਹਸਪਤਾਲ ਜਾ ਕੇ ਪਤਾ ਕਰਦੇ ਆ ਵੀ ਕਿੱਥੋਂ ਦੇ ਸੀਗੇ।
ਇਹ ਕਿਹੜੇ ਹਸਪੀਟਲ ਭੇਜੇ ਗਏ?
ਇਹ ਦਾ- ਕੀ ਨਾ ਕਹਿੰਦੇ ਯਾਰ, ਦਦਿਆਲ ਹਸਪਤਾਲ 'ਚ ਕਹਿੰਦੇ ਜੀ, ਦਦਿਆਲ ਹਸਪਤਾਲ, ਹਾਂਜੀ, ਚੈਰੀਟੇਬਲ ਹਸਪਤਾਲ ਦੇ ਸੀ।
ਦਦਿਆਲ ਕੇ ਦਦਿਆਲ। ਕੋਈ ਉਹਦਾ ਜਾਨੀ ਤਾਂ ਨੁਕਸਾਨ?
ਜਾਨੀ ਨੁਕਸਾਨ ਕੋਈ ਨਹੀਂ, ਸੱਟਾਂ ਜ਼ਿਆਦਾ ਲੱਗੀਆਂ ਆ, ਉੱਥੇ ਜਾ ਕੇ ਪਤਾ ਲੱਗੇਗਾ ਡਾਕਟਰ ਤੋਂ।